ਮੈਂ ਇਹ ਕਹਿੰਦਾ ਕਿ ਚਲੋ ਆਪਾਂ ਸਾਰੇ ਕੁੜੀ ਦਾ ਭਾਜੀ ਨਾਂ ਲਿਆਉਣਾ ਵਿੱਚ।
ਚਲੋ ਕੁੜੀ ਦਾ ਕਿਆ, ਮੈਂ ਕੁੜੀ ਦਾ ਮੈਟਰ ਹੈ।
ਕੁੜੀ ਦਾ ਭਾਜੀ ਕੋਈ ਗਲਤ ਹਰਕਤ ਕਰਦਾ ਸੀਗਾ, ਇਹਨੂੰ ਸਮਝਾਉਣ ਗਏ ਆ ਭਾਜੀ, ਮੇਰੇ ਗਲ ਪੈ ਗਿਆ।
ਹਾਂ ਹਾਂ ਫਿਰ ਤੁਸੀਂ
ਤੇ ਫਿਰ ਵੀ ਇਹਨੂੰ ਕੁੱਟਿਆ ਜ਼ਰੂਰ ਭਾਜੀ ਅਸੀਂ, ਐਵੇਂ ਝੂਠ ਨਹੀਂ ਬੋਲਣਾ ਸੀ ਕਿ ਕੁੱਟ ਨਹੀਂ ਕੁੱਟਿਆ ਇਹਨੂੰ, ਮੈਂ ਕੁੱਟਿਆ ਜ਼ਰੂਰ। ਇਹ ਨਾਲ ਹੋਰ ਦੋ ਬੰਦੇ ਸੀਗੇ। ਉਹ ਭਾਜੀ ਉੱਥੇ ਕੰਮ ਕਰਦੀ ਕੁੜੀ ਸਾਡੀ ਉਹਨਾਂ ਕੋਲ,
ਨਹੀਂ, ਫਿਰ ਤੁਸੀਂ ਤੁਸੀਂ ਮਤਲਬ ਜਿਹੜੇ ਕੁੜੀ ਆ, ਚਲੋ ਤੁਹਾਡੇ ਭਤੀਜੀ ਲੱਗਦੀ ਆ, ਫਿਰ ਤੁਸੀਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ?
ਮੇਰੀ ਭਤੀਜੀ ਲੱਗਦੀ ਭਾਜੀ। ਹਾਂਜੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਭਾਜੀ, ਇਹ ਗਲ ਪੈ ਗਿਆ ਮੇਰੇ, ਤਾਂ ਕੁੱਟਿਆ ਇਹਨੂੰ।
ਅੱਛਾ, ਤੁਸੀਂ ਕਿੰਨੇ ਜਣੇ ਸੀ?
ਇਹ ਦੋ ਜਣੇ ਸੀ ਭਾਜੀ, ਭੁੱਲਰ ਹੀ।
ਕਿਹੜੀ ਜਗ੍ਹਾ ਤੋਂ ਆ? ਤੇ ਇਹ ਵਿਅਕਤੀ ਮੁੰਡਾ ਜਿਹੜਾ?
ਇਹਦਾ ਨਹੀਂ ਪਤਾ ਭਾਜੀ, ਲੁਧਿਆਣੇ ਤੋਂ ਆ ਕੁੜੀ ਕਹਿੰਦੇ।
ਅੱਛਾ, ਲੁਧਿਆਣੇ ਤੋਂ ਆਇਆ।
ਹਾਂ,
ਤੇ ਤੁਸੀਂ ਇਹਦੇ ਬਾਰੇ ਪੁਲਿਸ ਨੂੰ ਪੁਲਿਸ ਨੂੰ ਸੂਚਨਾ ਕਰ ਸਕਦੇ ਸੀ?
ਨਹੀਂ ਭਾਜੀ, ਕੁਛ ਨਹੀਂ ਕੀਤਾ। ਇਹਨੂੰ ਸਿਰਫ ਸਮਝਾਉਣ ਗਏ ਕਿ ਤੂੰ ਗਲਤ ਹਰਕਤ ਕਰਨੋਂ ਹਟ ਜਾ ਨਾ, ਤੇ ਇਹ ਉਲਟਾ ਸਾਡੇ ਗਲ ਪੈ ਗਿਆ ਭਾਜੀ।
ਹੂੰ ਹੂੰ ਅੱਛਾ,
ਇਹ ਤਿੰਨ ਜਣੇ ਸੀਗੇ
ਹੋਇਆ ਹੋਇਆ ਕਿੱਥੇ?
ਕਿੱਥੇ ਹੋਇਆ ਇਹ?
ਤੇ ਹਰਗੋਬਿੰਦ ਨਗਰ ਚਪਾਤੀ ਕੋਲ, ਹਰਗੋਬਿੰਦ ਨਗਰ ਰੇੜੀ ਕੁੜੀ ਕਹਿੰਦੀ।
ਤੇ ਤੁਹਾਨੂੰ ਪਤਾ ਵੀ ਲੁਧਿਆਣੇ ਤੋਂ ਆਉਂਦਾ ਇਹ?
ਉਹ ਨਹੀਂ ਭਾਜੀ, ਮਤਲਬ ਹੱਥ ਪਾਉਣ ਲੱਗਾ ਸੀ, ਹੱਥ ਪਾਉਣ ਲੱਗਾ ਸੀਗਾ ਜਾਨੂੰ ਇਹ ਫਿਰ ਫੜ ਲਿਆ ਇਹਨੂੰ।
ਹੂੰ ਤੁਸੀਂ ਕਿੰਨੇ ਜਣੇ ਸੀ?
ਇਹ ਦੋ ਜਣੇ ਆ ਭਾਜੀ, ਇਹ ਤਿੰਨ ਜਣੇ ਸੀਗੇ।
ਤੇ ਫਿਰ ਤੁਹਾਨੂੰ ਇੱਥੇ ਇੱਥੇ ਜਿਹੜਾ ਸਿਵਲ ਹਸਪਤਾਲ ਨਾਲ ਪੁਲਿਸ ਲੈ ਕੇ ਆਈ ਆ?
ਇੱਕ ਪੁਲਿਸ ਲੈ ਕੇ ਆਈ ਆ, ਮੈਂ ਆਪ ਖੁਦ ਆਇਆ ਨਾਲ ਲੈ ਕੇ ਇਹਨੂੰ ਮੁੰਡੇ ਨੂੰ।
ਅੱਛਾ,
ਇੱਥੇ ਸਾਂਭੋ ਤੁਸੀਂ, ਕੀ ਗੱਲ ਹੈ? ਉਹ ਸਾਰੀ ਫੋਰਸ ਨੂੰ ਕਿਹਾ ਇੱਥੇ ਤੁਸੀਂ ਮਿੰਟੋ ਮਿੰਟ ਸਾਂਭੋ। ਨਹੀਂ ਇਹ।
ਥੋੜਾ ਅੱਗੇ ਆ ਜਾਓ ਭਾਜੀ, ਉਧਰ ਆ ਜਾਓ। ਕਹਿੰਦੇ ਤੁਹਾਡਾ ਜੀ
ਅਮਰੀਕ ਸਿੰਘ ਜੀ, ਐਸਆਈ ਅਮਰੀਕ ਸਿੰਘ।
ਐਸਆਈ ਅਮਰੀਕ ਸਿੰਘ ਜੀ, ਕਿ- ਕਿੱਥੇ ਡਿਊਟੀ ਲੱਗੀ ਸੀ?
ਸਾਡੀ ਏਆਰਪੀ ਵੱਲੋਂ ਸ਼੍ਰੀ ਹਰਗੋਬਿੰਦਪੁਰ ਚੌਂਕ ਲੱਗੀ ਹੋਈ ਸੀ। ਸਾਡੇ ਕੋਲ ਇੱਕ ਪ੍ਰਾਈਵੇਟ ਬੰਦਾ ਆਇਆ, ਆ ਕੇ ਸਾਨੂੰ ਕਹਿਣ ਲੱਗਾ ਵੀ ਕੁਝ ਬੰਦੇ ਬਲੱਡ ਬੈਂਕ ਦੇ ਕੋਲ ਕਿਸੇ ਮੁੰਡੇ ਨੂੰ ਕੁੱਟ ਰਹੇ ਨੇ। ਅਸੀਂ ਜਾ ਕੇ ਫਟਾਫਟ ਭੱਜ ਕੇ ਗਏ, ਜਾ ਕੇ ਦੇਖਿਆ ਤੇ ਉਹ ਇੱਕ ਮੁੰਡੇ ਨੂੰ ਸਿੱਟ ਕੇ ਕੁੱਟ ਰਹੇ ਸੀਗੇ। ਅਸੀਂ ਜਾ ਕੇ ਬਚਾਇਆ ਉਹਨੂੰ, ਬਚਾ ਕੇ ਉਹਨੂੰ ਲੈ ਸਿਵਲ ਹਸਪਤਾਲ ਲੈ ਕੇ ਆਏ ਆ ਹੁਣ, ਤੇ ਹਸਪਤਾਲ ਆ ਕੇ ਚੈੱਕ ਕਰਾ ਰਹੇ ਆ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ?
ਪਹਿਚਾਣ ਅਜੇ ਤੱਕ ਮੌਕੇ ਤੇ ਕੁਛ ਨਹੀਂ ਹੈ, ਤੇ ਦ- ਉਹ ਵੈਸੇ ਦੱਸ ਰਿਹਾ ਜੇ ਇੱਕ ਮੁੰਡਾ ਜਿਹੜਾ ਮਾਰ ਰਿਹਾ ਸੀ ਉਹਨੂੰ ਅਸੀਂ ਫੜ ਲਿਆ ਆ, ਲੈ ਕੇ ਸਿਵਲ ਹਸਪਤਾਲ ਨਾਲ ਹੀ ਆ ਸਾਡੇ, ਤੇ ਪਹਿਚਾਣ ਉਹਦੀ ਹੋ ਗਈ ਆ, ਉਹ ਦੱਸਣ ਦਿਆ ਭੁੱਲਾ ਰਾਈ ਤੋਂ, ਤੇ ਜਿਹੜਾ ਮੁੰਡੇ ਨੂੰ ਮਾਰਿਆ ਸੀ ਉਹ ਮੁੰਡੇ ਦਾ ਦੱਸ ਰਹੇ ਵੀ ਉਹ ਲੁਧਿਆਣੇ ਦਾ ਹੈ।
ਤੇ ਕਿੰਨੇ ਲੋਕ ਸੀ ਜਿਹੜੇ ਕੁੱਟਦੇ ਪਏ ਸੀ?
ਦੋ ਬੰਦੇ ਦੱਸ ਰਹੇ ਜੀ, ਦੋ ਜਣੇ ਆ, ਇੱਕ ਭੱਜ ਗਿਆ।
ਸਰ, ਹਾਲਤ ਕਿੱਦਾਂ ਮੁੰਡੇ ਦੀ?
ਹਾਲਤ ਜੇ ਨਾਜ਼ੁਕ ਹੈ, ਥੋੜੀ ਨਾਜ਼ੁਕ ਹੈ, ਬਾਕੀ ਦੇਖਣ ਤੇ ਪਤਾ ਲੱਗੂਗਾ ਵੀ ਡਾਕਟਰ ਸਾਹਿਬ ਚੈੱਕ ਕਰਦੇ ਆ ਕੀ ਦੱਸਣ।
ਸਰ, ਘਰਦਿਆਂ ਨੂੰ ਇਤਲਾਹ ਕਰਤੀ ਇਹਨਾਂ ਦੀ?
ਠੀਕ ਹੈ ਜੀ।
ਬਾਕੀ ਥਾਣੇ ਇਤਲਾਹ ਕਰਤੀ ਆ, ਐਸਐਚਓ ਸਾਹਿਬ ਜਾਂ ਆਪਣੇ ਮੁਲਾਜ਼ਮ ਆਉਣਗੇ ਉਹ।
Thank you.